ਕੇ ਗੱਲ ਕਰਦੇ ਆ, ਜਿਹੜੀ ਸਕੂਟਰੀ ਐ ਮੈਂ ਖੜਾ ਕੇ ਆਨਾਗਾ ਕਿਸੇ ਦੀ।
ਠੀਕ ਹੈ।
ਠੀਕ ਆ, ਆਪਾਂ ਮ- ਮੋਟਰਸਾਈਕਲ ਤੂਰੀ ਰੱਖੀ ਆ ਜਾ। ਬੇਬੇ, ਤੂੰ ਬਿਮਾਰ ਹੋ ਰਹੀ ਆ, ਮੈਂ ਕਿੱਥੋਂ ਕੀ ਹੱਲ ਕਰਾਂ? ਮੇਰੇ ਲਵੇ ਪੈਸਾ ਵੀ ਨਹੀਂ ਕੋਈ।
ਕੋਈ ਨਹੀਂ ਪੁੱਤ।
ਹਾਂ ਬੇਬੇ।
ਉੱਥੇ ਦਸ ਬਾਰਾਂ ਸਾਲ ਤੇਰੇ ਬਾਪ ਨੇ ਨੌਕਰੀ ਕਰੀ ਆ ਸਨੀ ਕੋਲੇ।
ਕਿਹੜੇ ਸਣੀ ਲਵੇ ਬੇਬੇ?
ਮਲੌਦ ਵਾਲੇ ਕੋਲੇ।
ਹਾਂ ਬੇਬੇ।
ਉਹ ਤੋਂ ਫੜ ਲਿਆ।
ਕਿੰਨੇ ਫੜ ਕੇ ਲਿਆਵਾਂ ਬੇਬੇ?
ਲਿਆ ਪੰਜਾਹ ਸੱਠ ਹਜ਼ਾਰ ਰੁਪਈਆ ਲਿਆ।
ਦੇ ਦੂਗਾ ਬੇਬੇ ਉਹ?
ਦੇ ਦੂਗਾ।
ਚੰਗਾ ਬੇਬੇ, ਮੈਂ ਜਾਣਾ ਵਾਂ।
ਆ ਜਾਓ, ਆ ਜਾਓ, ਕੌਣ?
ਬਾਈ, ਮੈਂ ਸੀਤੋ ਦਾ ਮੁੰਡਾ ਗਾ।
ਅੱਛਾ।
ਮੇਰੇ ਪਿਓ ਨੇ ਤੁਹਾਡੇ ਕੋਲੇ ਦਸ ਸਾਲ ਕੰਮ ਕਰਿਆ ਸੀ ਜੀ।
ਅੱਛਾ।
ਉਹ ਹੁਣ ਹੋ ਗਈ ਮੇਰੀ ਬੇਬੇ ਬਿਮਾਰ, ਨਾਲੇ ਮੇਰਾ ਬਾਪੂ ਗੁਜ਼ਰ ਗਿਆ ਜੀ। ਮੈਂ ਤੁਹਾਡੇ ਤੋਂ ਪੰਜਾਹ ਹਜ਼ਾਰ ਰੁਪਇਆ ਲੈਣ ਆਇਆ ਜੀ।
ਕਾਹਦਾ?
ਉਹ ਉਹਨਾਂ ਨੇ ਕੰਮ ਨਹੀਂ ਕਰਿਆ ਸੀ ਜੀ ਤੁਹਾਡੇ ਲਵੇ?
ਓਏ, ਉਹ ਤਾਂ ਖਾ ਪੀ ਗਿਆ।
ਉਹ ਨਾ ਜੀ, ਐ ਨਾ ਕਰੋ, ਮੇਰੀ ਬੇਬੇ ਦਾ ਕਿਸੇ ਹਾਲ ਆ।
ਲੈ। ਨਾ ਨਾ ਨਾ, ਉਹ ਤਾਂ ਦਾਰੂ ਦੂਰੂ ਪੀ ਗਿਆ।
ਆ ਦੇਖੋ ਜੀ, ਨਹੀਂ ਨਹੀਂ, ਉਹ ਤੁਹਾਡੀ ਜੀ, ਮੈਂ ਤਾਂ ਪੱਟਿਆ ਗਿਆ। ਬੇਬੇ, ਤੂੰ ਕੀ ਬਣੂਗਾ?
ਮੰਮੀ, ਮੇਰੀ ਫਾਈਲ ਕਿੱਥੇ ਆ?
ਫਾਈਲ ਤੇ ਅਲਮਾਰੀ 'ਚ ਪਈ ਆ।
ਮੰਮੀ, ਮੈਂ ਕੰਮ ਤੇ ਚੱਲਿਆ, ਜਿਹੜਾ ਲੋਕਾਂ ਦੇ ਪੈਸੇ ਦੇਣੇ ਨੇ, ਕਰਜ਼ਾ ਦੇਣਾਗਾ, ਉਹ ਮੈਂ ਤਾਰੂੰਗਾ।
ਹੂੰ। ਹੂੰ।
ਬਸ ਤੁਸੀਂ ਮੈਨੂੰ ਇਹ ਅਰਦਾਸ ਕਰੋ ਵੀ ਮੈਨੂੰ ਕੰਮ ਮਿਲ ਜਾਵੇ, ਆਸ਼ੀਰਵਾਦ ਚਾਹੀਦਾ।
ਕੋਈ ਨਾ, ਆਸ਼ੀਰਵਾਦ ਤੇਰੇ ਨਾਲ ਆ। ਕੋਈ ਨਹੀਂ, ਤੂੰ ਕੰਮ ਕਾਰ ਕਰ, ਆਪਣਾ ਕਰਜ਼ਾ ਤਾਰ, ਸਾਰਾ ਕੰਮ ਕਾਰ ਤੈਨੂੰ ਮਿਲੂਗਾ, ਸਾਰਾ ਕਰੀ ਤੂੰ ਕੰਮ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਮੈਨੂੰ ਜੀ ਕੰਮ ਚਾਹੀਦਾ ਗਾ। ਮੈਂ ਸੁਣਿਆ ਵੀ ਤੁਸੀਂ ਕੰਮ ਦੀ ਤਲਾਸ਼ ਦੇ ਵਿੱਚ ਬੰਦੇ ਰੱਖਦੇ ਹੋ ਤੇ ਮੈਂ
ਯਾਰ, ਕੰਮ ਦੀ ਤਲਾਸ਼ ਛੋਟੇ ਐ ਗੱਲ ਵੀ ਸਾਨੂੰ ਬੰਦੇ ਦੀ ਤੇਰੇ ਵਰਗੇ ਦੀ ਲੋੜ ਨਹੀਂ। ਕੀ ਲਈ ਫਿਰ ਕਿਵੇਂ ਦਿਖਾ ਤੂੰ ਮਾੜਾ ਜਿਹਾ।
ਮੇਰੀ ਫਾਈਲ ਦੇਖ ਲਓ, ਮੈਂ ਇੰਜੀਨੀਅਰ ਦਾ ਕੰਮ ਕਰਦਾ, ਤੁਹਾਡਾ ਕੰਮ ਚਾਰ ਦਿਨ ਦੇ ਮੈਂ ਉੱਪਰ ਕਰ ਦੂੰਗਾ ਜੀ।
ਦਿਖਾ ਤੂੰ ਫਾਈਲ ਕਹੇ ਦੀ ਆ, ਕੀ ਇਹਦੇ ਫਾਈਲ ਦੇ ਵਿੱਚ?
ਆਹ ਦੇਖ ਲਓ ਜੀ, ਮੈਨੂੰ ਕੰਮ ਦੀ ਬਹੁਤ ਤਲਾਸ਼ ਹੈ ਜੀ।
ਯਾਰ ਕਾਕਾ, ਅਸੀਂ ਤੇ ਤੇਰੇ ਵਰਗੇ ਲੋਕ ਫਿਰ ਬੰਦਾ ਰੱਖਦੇ ਨਹੀਂ ਹੈਗੇ, ਸੁਣ ਗਿਆ?
ਇੱਕ ਵਾਰੀ ਫਾਈਲ ਦੇਖ ਲਓ ਜੀ, ਮੈਂ ਤੁਹਾਡਾ ਕੰਮ ਐਨ ਪੂਰਾ ਚੜ੍ਹਾਈ ਤੇ ਲੈ ਕੇ ਜਾਊਂਗਾ ਜੀ।
ਫਾਈਲ ਇਹ ਯਾਰ ਕਿਹੜੀ ਫਾਈਲ ਆ ਗਈ? ਲੈ ਜਾ ਪਰੇ ਤੱਕ।
ਐ ਨਾ ਕਰੋ ਜੀ, ਰੱਖ ਲਓ ਜੀ। ਰੱਖ ਲਓ ਜੀ।
ਨਹੀਂ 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 ਕਾਕਾ, ਉਹ ਨਹੀਂ ਨਹੀਂ ਕਾਕਾ, ਨਹੀਂ।
ਗਾਰਡ ਰੱਖ ਲਓ ਜੀ।
ਨਹੀਂ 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 ਗਾਰਡ ਆ ਜਾ।
ਠੀਕ ਹੈ ਜੀ, ਠੀਕ ਹੈ ਜੀ, ਜਾਂਦੇ ਜੀ।
ਬਾਈ ਜੀ, ਤੁਹਾਡੀ ਸਕੂਟਰੀ ਚਾਹੀਦੀ ਸੀ।
ਲੈ ਜਾਓ, ਲੈ ਜਾਓ ਵੀਰ ਜੀ।
ਤੇਲ ਪਾਣੀ ਹੈਗਾ ਇਹ 'ਚ?
ਹਾਂ ਜੀ ਹਾਂ।
ਕੋਈ ਚੱਕਰ ਤਾਂ ਨਹੀਂ?
ਨਾ ਜੀ ਨਾ, ਲੈ ਜਾਓ, ਲੈ ਜਾਓ।
ਠੀਕ ਆ ਵੀਰੇ। ਉਹ ਯਾਰ,
ਭਾਈ ਜੀ, ਕੀ ਕਰ ਰਹੇ ਹੋ ਤੁਸੀਂ?
ਉਹ ਕੀ ਹੋ ਗਿਆ ਯਾਰ ਤੈਨੂੰ? ਤੂੰ ਵਿੱਚ ਮਾਰੀ ਆ, ਮੋਟਰਸਾਈਕਲ ਸਾਈਡ ਤੇ ਲਾ, ਤੈਨੂੰ ਮੈਂ ਦੱਸਾਂ ਪਤਾ।
ਵੀਰੇ ਯਾਰ, ਮੈਂ ਤਾਂ ਆਪ ਬਹੁਤ ਔਖਾ ਹੋਇਆ, ਮੈਨੂੰ ਕੋਈ ਕੰਮ ਨਹੀਂ।
ਨਹੀਂ, ਤੂੰ ਨੀਚੇ ਉਤਰ, ਨੀਚੇ ਉਤਰ, ਮੈਂ ਤੇਰੇ ਨਾਲ ਗੱਲ ਕਰਨੀ ਆ ਕੋਈ।
ਕਿਉਂ?
ਕੀ ਔਖਾ ਹੋਇਆ ਤੂੰ?
ਮੈਂ ਬਹੁਤ ਵੱਡੀ ਕਬੀਲਦਾਰੀ ਪਈ ਹੋਈ ਆ, ਘਰੇ ਕੋਈ ਪੈਸਾ ਨਹੀਂ ਹੈਗਾ ਯਾਰ। ਕੀ
ਕੀ ਗੱਲ ਹੋ ਗਈ ਵੀਰੇ? ਆ ਜਾ, ਬੈਠ ਕੇ ਗੱਲ ਕਰ। ਕੀ ਗੱਲ ਹੋ ਗਈ? ਤੂੰ ਵਿੱਚ ਮਾਰਿਆ ਯਾਰ, ਮੈਂ ਪਹਿਲੀ ਬਹੁਤ ਦੁਖੀ ਆ।
ਮੈਂ ਯਾਰ ਮੈਂ ਵੀ ਦੁਖੀ ਆ, ਮੈਂ ਕਿਹੜਾ ਕੋਈ ਉਹ ਸੁਖੀ ਆ।
ਹਾਂ,
ਮੈਂ ਬਸ ਯਾਰ ਕੀ ਦੱਸਾਂ ਤੈਨੂੰ, ਮੈਂ ਬਹੁਤ ਕਬੀਲਦਾਰੀ ਉਹ ਚੱਕ ਰੱਖੀ ਆ।
ਕੀ ਕਬੀਲਦਾਰੀ ਚੱਕ ਰੱਖੀ ਆ ਯਾਰ?
ਹੂੰ, ਬਹੁਤ ਮੈਂ ਉਹ ਕਰ ਰੱਖਿਆ ਤੇ ਹੈਂ, ਮੈਂ ਨੌਕਰੀ ਨੂਕਰੀ ਮਿਲ ਨਹੀਂ ਰਹੀ ਯਾਰ ਘਰੇ ਕੋਈ।
ਉਹ ਯਾਰ, ਮੇਰੀ ਤਾਂ ਆਪ ਬਹੁਤ ਵੱਡੀ ਰੱਬ ਅੱਗੇ ਦੁਆ ਆ ਗਈ। ਮੇਰੀ ਬੇਬੇ ਮਰਨ ਕਿਨਾਰੇ ਪਈ ਆ, ਮੈਂ ਪੈਸੇ ਫੜਨ ਗਿਆ ਸੀ, ਆਹ ਦੇਖ ਲਾ ਸਕੂਟਰੀ ਠੋਕਤੀ ਤੂੰ।
ਹੂੰ।
ਕਿਸੇ ਦੀ ਮੰਗ ਮੀ ਲਿਆਇਆ ਸੀ ਯਾਰ। ਗੱਲ ਕਰਦੇ ਆ, ਜਿਹੜੀ ਸਕੂਟਰੀ ਆ ਮੈਂ ਖੜਾ ਕੇ ਆਨਾਗਾ ਕਿਸੇ ਦੀ।
ਵੀਰੇ, ਮੈਨੂੰ ਪਤਾ ਨਹੀਂ ਲੱਗ ਰਿਹਾ। ਠੀਕ ਹੈ।
ਠੀਕ ਆ, ਆਪਾਂ ਮ- ਮੋਟਰਸਾਈਕਲ ਤੂਰੀ ਰੱਖੀ, ਆ ਜਾ ਮੇਰੇ ਪਿੱਛੇ ਹੀ ਆ ਜਾ, ਆਪਾਂ ਮੋਟਰਸਾਈਕਲ ਤੇ ਆ ਜਾਂਗੇ। ਮੈਂ ਤੇਰੇ ਨਾਲ ਕੋਈ ਗੱਲ ਕਰਨੀ ਆ।
ਠੀਕ ਆ ਬਾਈ ਜੀ, ਕੋਈ ਨਾ ਆ ਜਾਓ, ਮੈਂ ਵੀ ਬਹੁਤ ਦੁਖੀ ਹੋਇਆ ਹੋਇਆ, ਮੈਨੂੰ ਕੋਈ ਕੰਮ ਨਹੀਂ, ਨੌਕਰੀ ਨੂਕਰੀ ਕੁਝ ਨਹੀਂ ਮਿਲਦਾ ਹੈਗਾ।
ਕੋਈ ਨਹੀਂ, ਆਪਾਂ ਯਾਰ ਤੈਨੂੰ ਸ਼ਾਂਤ ਕਰਾਂਗੇ ਬਸ। ਹਾਂ ਹਾਂ, ਆਹੋ ਆ ਰਾਂਗੇ।
ਆ ਜਾਓ ਫਿਰ, ਛੇਤੀ ਆ ਜਾਓ, ਕੋਈ ਗੱਲ ਕਰਦੇ ਆ। ਜਾ
ਚਲੋ ਚਲੋ, ਆ ਜਾਓ, ਪਿੱਛੇ ਹੀ ਆ ਜਾਓ ਮੇਰੇ। ਆ ਜਾਓ ਬਾਈ ਜੀ।
ਇੱਧਰ ਬਣਾ ਮੇਰੀ ਜਾਂਦੀ
ਮੇਰੇ ਕੋਲ ਦੇ ਕੱਟ।
ਅੱਜ ਬਾਈ ਜੀ ਨਾ ਕਰ ਰਹੇ
ਚਲੋ ਬਾਈ ਜੀ, ਚਲੋ ਫਿਰ ਪੁੱਤ ਮੇਰੇ ਦੇਖੀ।
ਅੱਛਾ, ਵੀਡੀਓ ਕੌਣ ਕਰ ਕੜਾ।
ਬਾਈ, ਤੇਰਾ ਨਾਮ ਕੀ ਆ ਯਾਰ?
ਮੇਰਾ ਨਾਮ ਹੈਗਾ ਬਿਸਵਾ।
ਹਾਂ, ਮੇਰਾ ਨਾਮ ਆ ਯਾਰ ਮਿੰਟੂ।
ਤੇ ਤੁਹਾਡਾ ਨਾਂ ਕੀ ਹੈ? ਅੱਛਾ।
ਯਾਰ ਤੇਰੇ ਤੇ ਕੀ ਕੀ ਗੇਮ ਪੈ ਗਈ ਯਾਰ, ਮੈਨੂੰ ਦੱਸ ਦੇ।
ਯਾਰ, ਨੌਕਰੀ ਨਹੀਂ ਮਿਲ ਰਹੀ, ਘਰੇ ਖਰਚੇ ਕਣੀ ਸਾਰੇ ਕਣੀ ਮਰ ਰਹੇ ਨੇ।
ਲੈ ਹਾਂ,
ਹੁਣ ਮੈਂ ਦੱਸ ਕਿੱਥੋਂ ਲਿਆ ਕੇ ਦਵਾਂ? ਮੈਨੂੰ ਕੋਈ ਕੰਮ ਹੀ ਨਹੀਂ ਮਿਲ ਰਿਹਾ, ਬਹੁਤ ਗਰੀਬੀ ਆ ਵੀਰੇ, ਔਖਾ ਗਾ ਬੈਠਾ, ਪੈਸੇ ਨੀ।
ਉਹ ਯਾਰ ਤੁਹਾਨੂੰ ਮੈਂ ਇੱਕ ਸਹੀ ਗੱਲ ਦੱਸਾਂ? ਮੈਂ ਸਹੀ ਗੱਲ ਦੱਸਾਂ, ਯਾਰ ਮੇਰੇ ਤੇ ਮੇਰੀ ਬੇਬੇ, ਸਾਡੇ ਤੇ ਗਰੀਬੀ ਆ ਯਾਰ, ਗਰੀਬੀ ਦੀ ਮਾਰ ਮੇਰੀ ਬੇਬੇ ਬਿਮਾਰ ਪਈ ਆ ਘਰੇ, ਉਹ ਹੁਣ ਮਰਨ ਦੀ ਹਾਲਤ ਦੇ ਵਿੱਚ ਆ। ਮੈਂ ਕਿਸੇ ਦੇ ਗਿਆ ਸੀ ਮਾਂ ਪੈਸੇ ਮੰਗਣ, ਉਹਨਾਂ ਨੇ ਮੈਨੂੰ ਦੇਤਾ ਜਵਾਬ। ਉੱਥੇ ਨਾਲ ਮੈਂ ਮੁਫਤ ਨਹੀਂ ਮੰਗਣ ਗਿਆ ਸੀ। ਮੇਰੇ ਡੈਡੀ ਨੇ ਦਸ ਬਾਰਾਂ ਸਾਲ ਕੰਮ ਕੀਤਾ ਵਾ ਉਹਨਾਂ ਲਵੇ। ਉਹ ਜਾ ਕੇ ਕਹਿੰਦੇ ਮੈਨੂੰ, ਕਹਿੰਦੇ ਵੀ ਤੇਰੇ ਡੈਡੀ ਤਾਂ ਖਾਣ ਪੀਣ 'ਚ ਹੀ ਕਰ ਸਾਰੇ ਪੈਸੇ ਖਰਾਬ ਕਰਤੇ, ਕਹਿੰਦਾ ਤੂੰ ਹੁਣ ਮੇਰੇ ਤੋਂ ਪੈਸੇ ਨਾ ਮੰਗਣਾ। ਮੈਨੂੰ ਧੱਕੇ ਮਾਰ ਮਾਰ ਕੇ ਉਹਨਾਂ ਨੇ ਯਾਰ ਘਰੋਂ ਕੱਢਤਾ। ਹੁਣ ਮੈਂ ਇੱਕ ਤੈਨੂੰ ਗੱਲ ਕਹਿਣਾ ਯਾਰ, ਇੱਕ ਗੇਮ ਸੋਚ ਰੱਖੀ ਆ, ਇੱਕ ਤੂੰ ਮਿਲ ਗਿਆ ਯਾਰ ਮੇਰੇ ਵਰਗਾ, ਤੂੰ ਗਰੀਬ ਆ, ਮੈਂ ਗਰੀਬ ਆ।
ਵੀਡੀਓ ਪਾ ਰਹੀ ਹੈ।
ਹਾਂ, ਮੈਂ ਗਰੀਬ ਆ, ਆਪਾਂ
ਮਿਲ ਕੇ ਕੋਈ ਆਪਾਂ ਤਾਕੜੇ ਦਾ ਮੁੰਡਾ ਕਿਡਨੈਪ ਕਰਦੇ ਆ, ਫਿਰ ਆਪਾਂ ਨੂੰ ਵੀਹ ਵੀਹ ਹਾਂ ਵੀਹ ਲੱਖ ਮੰਗਾਂਗੇ।
ਹਾਂ ਫਾਇਦਾ ਹੋਵੇ।
ਜੇ ਉਹਨੇ ਦੇਤਾ ਠੀਕ ਆ, ਨਹੀਂ ਉਹਦੇ ਮੁੰਡੇ ਨੂੰ ਨਹਿਰ 'ਚ ਸੁੱਟ ਆਵਾਂਗੇ।
ਨਹਿਰ 'ਚ ਨਹੀਂ ਸਿੱਟਣਾ ਬਾਬੇ, ਆਪਾਂ ਵੀ ਕਿਸੇ ਦੇ ਧੀ ਪੁੱਤ ਆ, ਆਪਾਂ ਕਿਸੇ ਦੇ ਪੁੱਤ ਨੂੰ ਨਹਿਰ 'ਚ ਨਹੀਂ ਸਿੱਟਣਾ ਹੈਗਾ। ਆਪਾਂ ਜੇ ਕਿਡਨੈਪ ਕਰਾਂਗੇ ਵੀ, ਆਪਾਂ ਉਹਨਾਂ ਤੋਂ ਪੈਸੇ ਲੈ ਕੇ ਦੇ ਦਾਂਗੇ।
ਚੱਲ ਦੇਖਦੇ ਆ।
ਜੇ ਨਾ ਪੈਸੇ ਦਿੱਤੇ, ਆਪਾਂ ਉਹਨੂੰ ਮਾਰ ਦਾਂਗੇ। ਆਪਾਂ ਜੇ ਪੈਸੇ ਦੇ ਤੇ ਫੇਰ ਫੇਰ ਰੱਖ ਦਾਂਗੇ ਉਹਨੂੰ, ਨਹੀਂ ਉਹਨੂੰ ਆਪਾਂ ਮਾਰ ਦਾਂਗੇ।
ਮਾਰ ਦਾਂਗੇ।
ਬਾਈ ਮੈਨੂੰ ਇੱਕ ਗੱਲ ਮੈਨੂੰ ਇੱਕ ਗੱਲ ਦੱਸ, ਜਿਹੜਾ ਤੇਰਾ ਨੌਕਰੀ ਵਾਲਾ ਸੀ, ਉਹ ਮੁੰਡੇ ਦਾ ਨਾਮ ਕੀ ਆ?
ਦਊਗਾ ਉਹ ਤਾਂ ਤਾਕੜੇ ਦਾ ਮੁੰਡਾ। ਉਹਦਾ ਨਾਮ ਪਤਾ ਨਹੀਂ ਕੀ ਹੈ ਯਾਰ। ਅਲੀ। ਉਹਦਾ ਨਾਮ ਅਲੀ, ਹਾਂ ਅਲੀ।
ਅਲੀ ਆ ਨਾਮ ਉਹਦਾ? ਓਏ ਉਹਨੂੰ ਤਾਂ ਮੈਂ ਜਾਣਦਾ, ਉਹ ਉੱਥੋਂ ਧਲੇਰ ਤੋਂ ਮੁੰਡਾ।
ਹਾਂ ਹਾਂ, ਧਲੇਰ ਤੋਂ ਮੁੰਡਾ।
ਓਏ ਆਹੋ, ਉਹ ਤਾਂ ਯਾਰ ਭਾ- ਬੰਦਾ ਬਹੁਤ ਗੁੱਡਾ।
ਹਾਂ।
ਹਾਂ, ਉਹਦੇ ਉਹਦੇ ਲਵੇ ਤੂੰ ਨੌਕਰੀ ਕ- ਸਹੀ ਗੱਲ ਤਾਂ ਨਹੀਂ ਮੰਗਣ ਗਿਆ।
ਨਹੀਂ
ਉਹ ਬੰਦੇ ਕੋਲੇ ਨੌਕਰੀ ਦੀ ਤਲਾਸ਼ ਹੈਗੀ ਜ਼ਰੂਰ ਸੀ, ਉੱਥੇ ਮੈਂ ਲੱਗ ਗਿਆ ਸੀ ਯਾਰ ਬਾਈ।
ਬਾਈ, ਮੈਂ ਬਹੁਤ ਗਰੀਬ ਹਾਂ, ਕੋਈ ਕਰੋ ਕੋਈ ਲਾਓ ਜੁਗਾੜ ਜੇ ਫਿਰ ਮੁੰਡਾ ਚੱਕਾ।
ਨਹੀਂ, ਆਪਾਂ ਹੁਣ ਨੌਕਰੀਆਂ ਦੇ ਪਿੱਛੇ ਨਹੀਂ ਫਿਰਦੇ ਹੈਗੇ। ਮੈਂ ਤੈਨੂੰ ਇੱਕ ਗੱਲ ਦੱਸ ਦਾਂਗਾ, ਆਪਾਂ ਹੁਣ ਨੌਕਰੀ ਦੇ ਪਿੱਛੇ ਬਿਲਕੁਲ ਹੀ ਨਹੀਂ ਫਿਰਨਾ। ਮੈਂ ਤੈਨੂੰ ਇੱਕ ਗੱਲ ਦੱਸੂੰਗਾ, ਆਪਾਂ ਪਹਿਲਾਂ ਤਾਂ ਚੱਕਾਂਗੇ ਮੁੰਡਾ, ਫਿਰ ਕਰਾਂਗੇ ਕੋਈ, ਹੁਣ ਆਪਾਂ ਕਾਂਡ ਕਰਾਂਗੇ, ਨਾਲੇ ਗੇਮ ਪਾਇਆ ਕਰਾਂਗੇ, ਆਪਣੇ ਦੋਨਾਂ ਦੀ ਯਾਰੀ ਐ ਹੋ ਜਾਵੇ ਜਿਵੇਂ ਧਰਮਿੰਦਰ ਤੇ ਹੇਮਾ ਮਾਲਿਨੀ ਦੀ ਸੀ। ਠੀਕ ਆ ਵੀਰੇ?
ਠੀਕ ਠੀਕ ਆ ਵੀਰੇ।
ਚੱਲ ਚੰਗਾ ਵੀਰੇ, ਫਿਰ ਖੜੇ।
ਚੰਗਾ, ਮਿਲਦੇ ਆ ਕੋਈ ਨਾ, ਕੱਲ ਨੂੰ ਕੱਲ ਨੂੰ ਕਰਦੇ ਆ ਫਿਰ।
ਚੰਗਾ, ਹਾਂ, ਕੱਲ੍ਹ ਨੂੰ ਕਰਦੇ ਹਾਂ ਆਪਾਂ, ਘਰੇ ਜਾ ਕੇ ਆਵਾਂਗੇ ਉਹ ਅਮੀਰ ਬੰਦਿਆਂ ਦੇ, ਆਪਾਂ ਉਹਨਾਂ ਦਾ ਘਰ-ਬਾਰ ਦੇਖ ਕੇ ਆਵਾਂਗੇ, ਫਿਰ ਦੇਖਦੇ ਆਂਗੇ ਵੀ ਕੀ ਅੱਗੇ ਸਵੀਕਾਰ ਹੁੰਦਾ ਗਾ।
ਹਾਂ।
ਚੱਲ ਚੰਗਾ।
ਹੂੰ, ਠੀਕ।